ਇਹ ਆ ਜਿਹੜਾ ਮੁੰਡਾ ਨੱਚਦਾ ਹੈ, ਇਹ ਦਾਸ ਦਾ ਬੜਾ ਬੇਟਾ ਹੈ ਗਾਮਾ ਰੰਗੀਲਾ। ਕਿੱਦਾਂ ਦਾ ਲੱਗਿਆ ਕੰਮ ਇਹਦਾ, ਜਰਾ ਜ਼ੋਰਦਾਰ। ਕੱਲਾ ਢੋਲ ਵਜਾਉਣਾ ਬਹੁਤ ਔਖਾ ਹੈ ਮਿੱਤਰੋ, ਤੇ ਢੋਲ ਨਾਲ ਵਜਾ ਕੇ ਅਦਾਕਾਰੀ ਨਾਲ, ਐਕਸ਼ਨ ਨਾਲ ਰਿਐਕਸ਼ਨ, ਇਹ ਤਾਂ ਹੀ ਹੋ ਸਕਦਾ ਹੈ ਜੇ ਉਹਨਾਂ ਬਾਬਿਆਂ ਦਾ ਆਸ਼ੀਰਵਾਦ ਹੋਵੇ ਤੇ ਸੰਗਤ ਦਾ ਆਸ਼ੀਰਵਾਦ ਹੋਵੇ। ਜਿਹਦਾ ਕੰਮ ਚੰਗਾ ਲੱਗਿਆ, ਜ਼ੋਰਦਾਰ ਜਰਾ ਤਾੜੀ। ਇਹ ਗਾਮਾ ਰੰਗੀਲਾ, ਇਹ ਤੋਂ ਛੋਟਾ ਮੇਰਾ ਹੀ ਹੈ ਵੀ। ਇਹ ਕਮਲ ਰੰਗੀਲਾ, ਕਮਲ ਰੰਗੀਲਾ, ਦੋ ਹੀ ਕਾਫੀ ਔਰ ਤੋਂ ਮਾਫੀ। ਸਭ ਦੇ ਬੱਚੇ ਪੀਰ ਬਾਬਾ ਕਾਲੇ ਸ਼ਾਹ ਦੇ ਦਰਬਾਰ ਤੇ ਬੇਨਤੀ ਕਰਦਾ ਕਿ ਮਾਲਕਾ, ਜਿਵੇਂ ਮੇਰੇ ਬੱਚੇ ਤੰਦਰੁਸਤ ਹੈ, ਸਹੀ ਸਲਾਮਤ ਹੈ, ਤੇਰਾ ਕਰਮ ਹੈ।